ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ ਇਸ ਵੀਡੀਓ ਵਿੱਚ ਆਪ ਜੀ ਦਾ ਸਵਾਗਤ ਕਰਦਾ ਹਾਂ ਜੀ। ਉਮੀਦ ਹੈ ਆਪ ਨੇ ਇਸ ਚੈਨਲ ਦੀਆਂ ਦੂਸਰੀ ਵੀਡੀਓ ਵੀ ਦੇਖੀਆਂ ਹੋਣਗੀਆਂ ਅਤੇ ਹੋਰ ਵੀਡੀਓ ਦੇਖਣ ਲਈ ਆਪ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਜ ਦੀ ਕਹਾਣੀ ਰਵੀਕਾਂਤ ਨਾਮ ਦੇ ਇੱਕ ਮੋਚੀ ਦੀ ਕਹਾਣੀ ਹੈ, ਜੋ ਪਿਛਲੇ 15 ਤੋਂ 20 ਸਾਲ ਹੋ ਗਏ ਉਸ ਨੂੰ ਪੈਸੇ ਜੋੜਦੇ ਹੋਏ। ਪੈਸੇ ਉਹ ਕਿਉਂ ਜੋੜ ਰਿਹਾ ਸੀ? ਟਕਾ ਟਕਾ ਕਰਕੇ ਪੈਸੇ ਜੋੜ ਰਿਹਾ ਸੀ ਕਿ ਉਸ ਨੇ ਕੁੰਭ ਦੇ ਮੇਲੇ 'ਤੇ ਜਾਣਾ ਸੀ। ਕੁੰਭ ਦਾ ਮੇਲਾ ਉਸ ਨੂੰ ਆਪਣੇ ਜੀਵਨ ਦੇ ਵਿੱਚ ਸਭ ਤੋਂ ਵੱਡਾ ਸੁਪਨਾ ਪੂਰਾ ਕਰਨ ਵਾਲਾ ਲੱਗ ਰਿਹਾ ਸੀ। ਮੋਚੀ ਦਾ ਕੰਮ ਕਰਦੇ ਕਰਦੇ ਉਸਨੇ ਇਹ ਸੁਪਨਾ ਦੇਖਿਆ ਹੋਇਆ ਸੀ ਕਿ ਮੈਂ ਕੁੰਭ ਦੇ ਮੇਲੇ 'ਤੇ ਇਸ਼ਨਾਨ ਕਰਕੇ ਆਪਣੀ ਆਤਮਾ ਨੂੰ ਪਵਿੱਤਰ ਕਰਨਾ ਹੈ। ਇਹ ਅੱਜ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਬੈਠਾ ਹੀ ਸੀ ਕਿ ਉਸ ਨੂੰ ਪੜੋਸ ਦੇ ਵਿੱਚ ਸਿਸਕੀਆਂ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਉਸਨੇ ਪਹਿਲਾਂ ਤਾਂ ਇਗਨੋਰ ਜਿਹਾ ਕਰ ਦਿੱਤਾ, ਲੇਕਿਨ ਫਿਰ ਦੁਬਾਰਾ ਆਵਾਜ਼ ਆ ਰਹੀ ਸੀ ਤਾਂ ਉਸਨੇ ਬਾਹਰ ਜਾ ਕੇ ਦੇਖਣਾ ਠੀਕ ਸਮਝਿਆ। ਹੁਣ ਜਦੋਂ ਉਹ ਬਾਹਰ ਗਿਆ ਅਤੇ ਉਸਨੇ ਪੜੋਸੀ ਦੀ ਝੌਂਪੜੀ ਵਿੱਚ ਜਾ ਕੇ ਆਵਾਜ਼ ਦਿੱਤੀ ਤਾਂ ਅੰਦਰੋਂ ਆਵਾਜ਼ ਆਈ, "ਕੌਣ ਹੈ?" ਤਾਂ ਉਸਨੇ ਕਿਹਾ, "ਮੈਂ ਤੁਹਾਡਾ ਪੜੋਸੀ ਹਾਂ।" ਹੁਣ ਅੰਦਰ ਉਹਨੂੰ ਆਉਣ ਲਈ ਕਹਿ ਦਿੱਤਾ ਗਿਆ। ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਬੜਾ ਹੀ ਦੁੱਖ ਵਾਲਾ ਸੀਨ ਸਾਹਮਣੇ ਸੀ। ਗਰਭਵਤੀ ਔਰਤ ਹੁਣ ਉਸ ਨੂੰ ਕਹਿ ਰਹੀ ਸੀ ਕਿ ਵੀਰ ਮੋਚੀ, ਹੁਣ ਤੁਸੀਂ ਹੀ ਦੱਸੋ ਕਿ ਮੈਂ ਇਹ ਭੋਜਨ ਕਿਵੇਂ ਖਾ ਸਕਦੀ ਹਾਂ? ਮੇਰੇ ਪੇਟ ਵਿੱਚ ਪਲ ਰਿਹਾ ਬੱਚਾ ਇਸ ਅਪਵਿੱਤਰ ਭੋਜਨ ਨੂੰ ਕਿਵੇਂ ਖਾ ਸਕਦਾ ਹੈ? ਉਸਨੇ ਪੁੱਛਿਆ, "ਕਿਉਂ ਨਹੀਂ ਖਾ ਸਕਦਾ, ਕੀ ਗੱਲ ਹੈ?" ਤਾਂ ਉਸ ਔਰਤ ਨੇ ਪੂਰੀ ਕਹਾਣੀ ਸੁਣਾਈ ਕਿ ਮੇਰੇ ਪਤੀ ਪਿਛਲੇ ਕਾਫੀ ਸਮੇਂ ਤੋਂ ਬੇਰੁਜ਼ਗਾਰ ਹਨ ਅਤੇ ਕੋਈ ਵੀ ਕੰਮ ਇਹਨਾਂ ਨੂੰ ਮਿਲ ਨਹੀਂ ਰਿਹਾ ਸੀ। ਅਸੀਂ ਪੈਸੇ ਉਧਾਰ ਲੈਣ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਹਰ ਪਾਸੇ ਤੋਂ ਸਾਨੂੰ ਜਵਾਬ ਹੀ ਮਿਲ ਗਿਆ ਅਤੇ ਮੈਂ, ਮੇਰਾ ਪਤੀ ਅਤੇ ਬੱਚੇ ਪਿਛਲੇ 3 ਦਿਨ ਤੋਂ ਅਸੀਂ ਭੁੱਖੇ ਹਾਂ। ਅੱਜ ਮਜਬੂਰੀ ਦੇ ਵੱਸ ਉਹ ਸ਼ਮਸ਼ਾਨ ਘਾਟ ਵੱਲ ਚਲਾ ਗਿਆ ਅਤੇ ਉੱਥੇ ਉਸਨੇ ਦੇਖਿਆ ਕਿ ਕੁਝ ਲੋਕ ਆਪਣੇ ਪਿੱਤਰਾਂ ਦੇ ਲਈ ਭੋਜਨ ਛੱਡ ਗਏ ਸੀ, ਸਬਜ਼ੀਆਂ ਛੱਡ ਗਏ ਸੀ ਅਤੇ ਉਸਨੇ ਉਹਨਾਂ ਭੋਜਨ ਵਿੱਚੋਂ ਹੀ ਕੁਝ ਭੋਜਨ ਚੱਕ ਲਿਆਂਦਾ ਅਤੇ ਇਹ ਭੋਜਨ ਹੁਣ ਮੈਂ ਕਿਵੇਂ ਖਾ ਸਕਦੀ ਹਾਂ, ਤੁਸੀਂ ਹੀ ਦੱਸੋ। ਹੁਣ ਉਸ ਵੀਰ ਮੋਚੀ ਦੀਆਂ ਅੱਖਾਂ ਭਰ ਆਈਆਂ। ਉਸ ਦਾ ਦਿਲ ਬੜਾ ਹੀ ਨਰਮ ਸੀ। ਉਸਨੇ ਸੋਚਿਆ ਕਿ ਗੰਗਾ ਇਸ਼ਨਾਨ ਕਰਨ ਲਈ ਜੋ ਮੈਂ ਪੈਸੇ ਟਕਾ ਟਕਾ ਕਰਕੇ ਜੋੜੇ ਹਨ, ਤੇ ਉਹ ਮੈਂ ਇਸ਼ਨਾਨ ਕਰਨ ਲਈ ਜਾਣਾ ਹੈ, ਪਰ ਕੀ ਪਤਾ ਮੇਰੀ ਆਤਮਾ ਉੱਥੇ ਜਾ ਕੇ ਪਵਿੱਤਰ ਹੋਵੇਗੀ ਜਾਂ ਨਹੀਂ ਹੋਵੇਗੀ, ਇਸ ਦੀ ਕੋਈ ਗਰੰਟੀ ਨਹੀਂ ਹੈ। ਲੇਕਿਨ ਜਦੋਂ ਉਸਦੇ ਅੰਦਰੋਂ ਦਿਲ ਦੇ ਵਿੱਚ ਆਵਾਜ਼ ਆ ਰਹੀ ਸੀ ਕਿ ਜੇਕਰ ਕਿਸੇ ਭੁੱਖੇ ਬੰਦਿਆਂ ਨੂੰ ਅਸੀਂ ਭੋਜਨ ਦੇ ਦਿੰਦੇ ਹਾਂ, ਖਵਾ ਦਿੰਦੇ ਹਾਂ, ਤਾਂ ਉਸ ਦੀਆਂ ਜੋ ਅਸੀਸਾਂ ਹਨ ਉਹ ਬਹੁਤ ਵੱਡੀਆਂ ਹੁੰਦੀਆਂ ਹਨ ਅਤੇ ਸਾਡੀ ਆਤਮਾ ਨੂੰ ਸ਼ਾਂਤੀ ਦਿੰਦੀਆਂ ਹਨ। ਆਤਮਾ ਵਿੱਚ ਹੀ ਪਰਮਾਤਮਾ ਵਸਦਾ ਹੈ। ਇਹ ਸੋਚ ਕੇ ਹੀ ਉਸਨੇ ਕਿਹਾ, ਭੈਣ ਤੁਸੀਂ ਰੁਕੋ, ਮੈਂ ਹੁਣੀ ਆਇਆ। ਹੁਣ ਉਹ ਮੋਚੀ ਆਪਣੀ ਝੌਂਪੜੀ ਵਿੱਚ ਚਲਾ ਗਿਆ ਅਤੇ ਉਸਨੇ ਜੋ ਪਿਛਲੇ 15-20 ਸਾਲ ਤੋਂ ਟਕਾ ਟਕਾ ਕਰਕੇ ਪੈਸੇ ਜੋੜੇ ਹੋਏ ਸੀ, ਉਹ ਸਾਰੇ ਦੇ ਸਾਰੇ ਪੈਸੇ ਲਿਆ ਕੇ ਉਸਨੇ ਉਹਨਾਂ ਦੇ ਅੱਗੇ ਰੱਖ ਦਿੱਤੇ ਕਿ ਤੁਸੀਂ ਹੁਣ ਆਪਣਾ ਅਤੇ ਆਪਣੇ ਬੱਚਿਆਂ ਦਾ ਪੇਟ ਭਰ ਸਕਦੇ ਹੋ, ਤੁਹਾਨੂੰ ਹੁਣ ਇਹ ਪੈਸੇ ਵੀ ਵਾਪਸ ਨਹੀਂ ਕਰਨੇ ਪੈਣਗੇ, ਤੁਸੀਂ ਹੁਣ ਕੋਈ ਥੋੜ੍ਹਾ ਬਹੁਤਾ ਆਪਦਾ ਕੰਮ ਧੰਦਾ ਵੀ ਚਲਾ ਸਕਦੇ ਹੋ। ਉਸਨੇ ਉਹਨਾਂ ਦੀ ਇੰਨੀ ਮਦਦ ਕਰ ਦਿੱਤੀ ਸੀ ਅਤੇ ਹੁਣ ਉਸ ਮੋਚੀ ਦੀ ਆਤਮਾ ਬਹੁਤ ਹੀ ਸੰਤੁਸ਼ਟ ਸੀ, ਖੁਸ਼ ਸੀ ਅਤੇ ਗੰਗਾ ਇਸ਼ਨਾਨ ਤੋਂ ਵੀ ਜ਼ਿਆਦਾ ਉਸਨੂੰ ਕੁੰਭ ਮੇਲੇ ਦੇ ਇਸ਼ਨਾਨ ਤੋਂ ਵੀ ਜ਼ਿਆਦਾ ਫਲ ਮਿਲ ਰਿਹਾ ਸੀ। ਉਸ ਦੀ ਆਤਮਾ ਨੇ ਇਹੀ ਕਿਹਾ ਕਿ ਮੈਂ ਹੁਣ ਸਹੀ ਕੰਮ ਕੀਤਾ ਹੈ। ਇਸ ਲਈ ਇਸ ਕਹਾਣੀ ਦੀ ਸਿੱਖਿਆ ਸਾਨੂੰ ਇਹੀ ਬਣਦੀ ਹੈ ਕਿ ਜੇਕਰ ਕਿਸੇ ਜ਼ਰੂਰਤਮੰਦ ਬੰਦੇ ਨੂੰ ਵਾਸਤਵ ਵਿੱਚ ਕਿਸੇ ਚੀਜ਼ ਦੀ ਲੋੜ ਪੈ ਰਹੀ ਹੈ ਅਤੇ ਤੁਹਾਡੇ ਕੋਲ ਉਪਲਬਧ ਹੈ, ਤਾਂ ਤੁਸੀਂ ਉਸ ਨੂੰ ਜ਼ਰੂਰ ਹੀ ਸਹਾਇਤਾ ਦੇ ਸਕਦੇ ਹੋ। ਘਰ ਵਿੱਚ ਹੀ ਗੰਗਾ ਬਣ ਜਾਂਦੀ ਹੈ, ਘਰ ਵਿੱਚ ਹੀ ਤੀਰਥ ਬਣ ਜਾਂਦਾ ਹੈ। ਇਸ ਲਈ ਸਾਨੂੰ ਆਪਣੇ ਆਸੇ-ਪਾਸੇ ਕਿਤੇ ਵੀ ਕੋਈ ਅਜਿਹੇ ਪਰਿਵਾਰ ਮਿਲਦੇ ਹਨ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ ਅਤੇ ਉਹ ਉਪਲਬਧ ਨਹੀਂ ਹੋ ਪਾ ਰਹੀ, ਤਾਂ ਜੇਕਰ ਤੁਹਾਡੇ ਕੋਲ ਹੈ ਤਾਂ ਤੁਸੀਂ ਉਹਨਾਂ ਨੂੰ ਜ਼ਰੂਰ ਦਿਓ ਜੀ। ਇਹ ਕਹਾਣੀ ਸਾਨੂੰ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਨਾਲ ਅੱਗੇ ਲੈ ਕੇ ਜਾਣ ਵਾਸਤੇ ਸਹਾਇਤਾ ਕਰਦੀ ਹੈ ਕਿ ਸਾਡਾ ਦਿਲ ਹਮੇਸ਼ਾ ਨਰਮ ਬਣਿਆ ਰਹਿਣਾ ਚਾਹੀਦਾ ਹੈ। ਉਮੀਦ ਹੈ ਆਪ ਜੀ ਨੂੰ ਕਹਾਣੀ ਪਸੰਦ ਆਈ ਹੋਵੇਗੀ। ਕਹਾਣੀ ਨੂੰ ਲਾਈਕ ਅਤੇ ਸਬਸਕ੍ਰਾਈਬ ਚੈਨਲ ਨੂੰ ਵੀ ਜ਼ਰੂਰ ਕਰ ਲਓ ਜੀ। ਸ਼ੇਅਰ ਕਰਨਾ ਨਾ ਭੁੱਲਿਓ। ਹੋਈਆਂ ਗਲਤੀਆਂ ਦੀ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।